ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਰਾਮਪੁਰੇ ਤੋਂ ਕਰਾਂਗੇ ਜੀ ਕਵਰ ਆਪਾਂ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾਵਾਂਗੇ, ਕਦੋਂ ਕੁ ਸੂਈਆਂ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਣਗੀਆਂ ਜਾਂ ਕਿਹੜਾ ਸੂਆ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਕੱਲੀ ਕੱਲੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਤਸੱਲੀ ਫੁੱਲ ਕਰਨੀ ਆ, ਫਿਰ ਸੌਦਾ ਖਰੀਦਣਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
98887 47195।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਹੋਰ ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਬਹੁਤ ਵਧੀਆ।
ਹਾਂਜੀ।
ਤੇ ਫਿਰ ਬਾਹਲੇ ਚਿਰ ਬਾਅਦ ਦਰਸ਼ਨ ਦਿੱਤੇ ਆ।
ਮੈਂ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ, ਘਰੇ ਢਿੱਲਾ ਮਾਸੀ, ਬਾਪੂ ਢਿੱਲਾ ਸੀ, ਫਿਰ ਲਿਆਂਦਾ ਨੂੰ ਨਹੀਂ ਮਾਲ।
ਓਕੇ।
ਹਾਂ, ਹੁਣ ਬਾਬਾ ਚਿਰ ਤੋਂ ਲਿਆਂਦੇ ਆ।
ਓਕੇ, ਨੰਬਰ ਬੋਲਤਾ ਬਾਈ?
ਹਾਂ, ਨੰਬਰ ਬੋਲਦਾ ਜੀ।
ਓਕੇ ਜੀ। ਤੇ ਸ਼ਹਿਰ ਆਪਣਾ ਆ ਗਿਆ ਰਾਮਪੁਰਾ, ਹਨਾ ਬਾਈ?
ਹਾਂ ਜੀ, ਰਾਮਪੁਰਾ ਪੁਲ।
ਰਾਮਪੁਰਾ ਸ਼ਹਿਰ ਆ ਗਿਆ। ਤੇ ਕਿੱਥੇ ਜੇ ਰਿਹਾਇਸ਼ ਆ ਗਈ?
ਇਹ ਬਾਈਪਾਸ ਰੋਡ ਆ ਜੀ, 3 ਨੰਬਰ ਪੁਲ ਦੇ ਸਾਹਮਣੇ ਕੋਲ।
ਸਟਾਰ ਪੈਲਸ ਦੇ ਕੋਲ।
ਹਾਂਜੀ।
ਤੇ ਆਪਣਾ ਵਪਾਰ ਦਾ ਹੀ ਕੰਮ ਆ ਗਿਆ, ਹਨਾ?
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਜਾਨਵਰ ਦਿਖਾ ਰਹੇ ਆ ਜੀ?
ਆਪਾਂ ਦੋ ਜੀ।
ਦੋ ਜਾਨਵਰ ਦਿਖਾ ਰਹੇ ਆ ਤੇ ਦੋਨੇ ਟੌਪ ਦੀਆਂ ਝੋਟੀਆਂ, ਹਨਾ?
ਟੌਪ ਦੀਆਂ ਜੀ ਜਮਾ ਨਗੀਨੇ ਆ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਜੀ, ਕੀ ਦੇਤਾ ਇਹਨੇ?
ਹਾਂਜੀ, ਇਹਨੇ ਜੀ ਕੱਟੀ ਦਿੱਤੀ ਆ।
ਕੱਟੀ ਦਿੱਤੀ ਆ। ਤੇ ਕਿਹੜਾ ਸੂਆ ਸੂਈ ਆ ਬਾਈ ਝੋਟੀ?
ਹਾਂਜੀ, ਇਹ ਦੂਜਾ ਜੀ।
ਦੂਜਾ ਸੂਆ। ਕਦੋਂ ਕੁ ਸੂਪੀ ਬਾਈ?
ਇਹ ਸੂਈ ਸੀ ਤੜਕੇ ਮੇਰੇ ਖਿਆਲ ਜੀ 6 ਵਜੇ ਦੇ ਨੇੜੇ।
ਕਿੰਨਾ ਕੁ ਦੁੱਧ ਕੱਢ ਦੂ ਬਾਈ?
ਇਹ ਦੁੱਧ ਯਾਰ ਕੱਢਣਾ ਚਾਹੀਦਾ ਬਾਈ ਇਹਨੂੰ 15 ਕਿਲੋ।
ਤੇ ਬਾਕੀ ਦੀ ਯਾਦ ਬਰੀਡ ਵਾਲੀ ਆ ਗਈ, ਹਨਾ?
ਹਾਂ,
ਤੇ ਬਾਈ ਜੀ ਇਹ ਧਾਰਾਂ ਧੁਰਾਂ ਦੇ ਓਕੇ?
ਜਮਾ ਓਕੇ ਜੀ, ਇੱਕ ਨੰਬਰ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਬਾਕੀ ਦੀ ਗੱਲ ਧਾਰਾਂ ਧੁਰਾਂ ਤੁਹਾਨੂੰ ਵੀਡੀਓ ਲੰਮੀ ਹੋ ਜਾਂਦੀ, ਨਹੀਂ ਮਾਰ ਕੇ ਦਿਖਾਉਂਦੇ। ਆਇਓ ਬਾਈ ਕਹਿੰਦਾ ਤੁਸੀਂ ਚੋ ਕੇ ਭਾਵਾਂ ਦੀ ਦੋ ਟਾਈਮ ਲੈ ਕੇ ਜਾਇਓ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਕੱਦ ਕਾਠ ਵਾਲੀ ਝੋਟੀ ਆ ਗਈ ਜੀ। ਤੇ ਦੁੱਧ ਜਿੰਨਾ ਕੁ ਬਾਈ ਨੇ ਦੱਸਿਆ ਉਹਦਾ ਵੀ ਤੁਸੀਂ ਅੰਦਾਜ਼ਾ ਲਾ ਲੈਣਾ। ਆਹ ਦੇਖੋ ਜੀ, ਚੰਗੀ ਕੁਆਲਿਟੀ ਦੇ ਵਿੱਚ ਦੋਨੇ ਝੋਟੀਆਂ, ਜੋੜਾ ਚੰਗਾ ਜੀ। ਤੇ ਬਰੀਕ ਕੁੰਬਲੇ ਦੀ, ਭੋਰਾ ਵੀ ਛਾਤੀ ਨਹੀਂ ਹੈਗੀ ਝੋਟੀ ਦੇ। ਆਹ ਦੇਖੋ ਜੀ,
ਸਾਰਾ ਕੁਝ ਚੰਗਾ ਬਾਈ, ਸਿੰਘ ਸਰਾਣਾ ਸਾਹਿਬ।
ਮੈਂ ਕਹਿੰਦਾ ਯਾਰ ਕਿਸੇ ਪਾਸੇ ਖੁੰਝੀ ਨਹੀਂ ਆਇਆ ਅੱਜ ਦੀ ਘੜੀ, ਹਨਾ?
ਹਾਂਜੀ
ਤੇ ਕੱਲ ਕਿਸੇ ਨੇ ਦੇਖਿਆ ਨਹੀਂ।
ਹਾਂਜੀ।
ਆਹ ਦੇਖੋ ਜੀ, ਥਣ ਹਵਾਨੇ ਦੀ ਚੰਗੀ ਸਾਫ ਸੁਥਰੀ। ਤੇ ਬਾਈ ਰੇਟ ਕੀ ਆ ਗਿਆ ਇਹਦਾ?
ਇਹਦਾ 1.45 ਜੀ ਕਰ ਦਾਂਗੇ ਜੀ।
ਮਾਨਤਾਨ? ਓਕੇ ਜੀ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ।
ਹਾਂਜੀ,
ਇਹ ਬਹਿਣਾ ਵਰਗੀ ਕਰਮ ਵਾਲੀ ਥੱਲੇ ਤਿਆਰ ਹੋਈ ਆ।
ਬੜਾ ਸੋਹਣਾ ਚੁਣ ਜਾਣ ਲੱਗਿਆ ਬਾਈ।
ਓਕੇ ਜੀ।
ਹਾਂਜੀ,
ਤੇ ਹੁਣ ਬਾਈ ਆਪਾਂ 2 ਨੰਬਰ ਝੋਟੀ ਦੀ ਗੱਲ ਕਰ ਲਈਏ।
ਇਹਦੇ ਮਗਰ ਕੱਟਾ ਹੈ ਜੀ।
ਇਹਦੇ ਮਗਰ ਕੱਟਾ ਆ ਗਿਆ। ਓਕੇ ਜੀ। ਤੇ ਇਹ ਕਦੋਂ ਕੁ ਸੂਈ ਹੈ ਜੀ?
ਚੁੱਗ ਗਿਆ ਮੈਂ। ਇਹ ਕੱਲ 3 ਵਜੇ ਹੱਥ ਨੇ ਜੀ।
ਖੋਲ ਲਓ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਦੂਜਾ ਸੂਆ ਬਾਈ ਇਹ ਵੀ?
ਇਹ ਵੀ ਦੂਜਾ ਜੀ। ਇਹ ਜਿੱਥੋਂ ਲਈ ਆਪਾਂ ਨੇ, ਉਹ ਕਹਿੰਦੇ ਪਹਿਲਾਂ ਨੇ 16 ਕਿਲੋ ਭਰਿਆ।
ਓਕੇ, 16 ਕਿਲੋ। ਤੇ ਕੱਦ ਕਾਠ ਇਹਦਾ ਵੀ ਬਹੁਤ ਜ਼ਿਆਦਾ ਆ ਗਿਆ।
ਬਹੁਤ ਜ਼ਿਆਦਾ ਜੀ।
ਚਵਾਈ ਚੁਬੀ ਇੱਕ ਨੰਬਰ ਬਾਈ?
ਇਹਦੀ ਬਾਲੀ ਚੰਗੀ ਹੈ ਜੀ।
ਓਕੇ ਜੀ, ਚਵਾਈ ਚੁਬੀ ਇੱਕ ਨੰਬਰ ਬਾਈ ਦਾ ਕਹਿਣਾ।
ਹਾਂਜੀ
ਤੇ ਕੱਦ ਕਾਠ ਵਾਲੀ ਝੋਟੀ ਆ ਗਈ, ਮਗਰ ਆ ਗਿਆ ਮੇਲ ਕਾਫ ਕੱਟਾ ਜੀ।
ਹਾਂਜੀ,
ਠੀਕ ਆ ਜੀ। ਤੇ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ ਗਈ, ਓਕੇ ਜੀ।
ਬਾਲੀ ਸੋਹਣੀ ਹੈ ਜੀ, ਚਾਹੇ ਜਵਾਕ ਚੋਈ ਜਾਣ।
ਤੇ ਨਵਾਈਆਂ ਧਵਾਈਆਂ ਬਾਈ ਕਹਿੰਦਾ ਬਿਮਾਰ ਹੋਣ ਦਾ ਪਸ਼ੂ ਤਾਜੇ ਦਾ ਡਰ ਰਹਿੰਦਾ ਹਨਾ।
ਤਾਂ ਹੁਣ ਬਈ ਇਹ ਕੱਲ ਸੂਈ, ਉਹ ਤੜਕੇ ਹੀ ਸੂਈ ਆ, ਉਹਦਾ ਜੇਰ ਹੀ ਅੱਧਾ ਘੰਟਾ ਪਹਿਲਾਂ ਪਈ ਆ, ਪਈ ਆ ਹਲੇ ਉੱਧਰ ਪਿੱਛੇ।
ਓਕੇ ਜੀ, ਓਕੇ ਜੀ।
ਹਾਂਜੀ, ਮਹਾਂ ਦਾ ਕਾਹਨੂੰ ਹਵਾ ਹਵਾ ਨਾ ਨਿਕਲ ਜੇ।
ਤੇ ਨਹੀਂ ਜਮਾ ਜਾਇਜ਼ ਗੱਲ।
ਹਾਂ,
ਤੇ ਇਹਦਾ ਬਾਈ ਫਿਰ ਕੀ ਰੇਟ ਆ ਗਿਆ?
ਇਹਦਾ ਡੇਢ ਬਈ, 1,50,000।
1.5 ਲੱਖ, ਕਿਉਂਕਿ ਕੁਆਲਿਟੀ ਵਾਲੀਆਂ ਝੋਟੀਆਂ ਆ ਗਈਆਂ ਜੀ।
ਹਾਂਜੀ,
ਆਹ ਦੇਖੋ ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, ਚਾਰ ਚਫੇਰੇ ਦੀ ਚੰਗੀ। ਜੇ ਆਪਾਂ ਗੱਲ ਕਰ ਲਈਏ ਝੋਟੀਆਂ ਚੰਗੀਆਂ। ਨੰਬਰ ਬਾਈ ਫਿਰ ਬੋਲਦੇ।
98887 47195। ਸਹਿਜ ਨਾਮ ਬਾਈ ਮੇਰਾ।
47195 ਸ਼ਹਿਰ, ਬਾਕੀ ਦੀ ਗੱਲ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਆਪਾਂ ਤੇ ਸ਼ਹਿਰ ਰਾਮਪੁਰਾ।
ਹਾਂਜੀ, ਫੂਲ ਫੂਲ ਸ਼ਹਿਰ ਰਾਮਪੁਰਾ ਫੂਲ,
ਤੇ ਐਡਰੈਸ ਆਪਣਾ ਹੈਗਾ ਸਟਾਰ ਪੈਲਸ ਦੇ ਕੋਲੇ, ਬਾਈਪਾਸ ਰੋਡ, 3 ਨੰਬਰ ਪੁਲ ਦੇ ਸਾਹਮਣੇ।
ਬਾਈਪਾਸ ਰੋਡ, 3 ਨੰਬਰ ਪੁਲ ਦੇ ਸਾਹਮਣੇ।
ਤੇ ਚੰਗੀਆਂ ਝੋਟੀਆਂ ਤੁਹਾਨੂੰ ਦੋ ਕਵਰ ਕਰਕੇ ਦਿੱਤੀਆਂ, ਕਰ ਲਿਓ ਬਾਈ ਨਾਲ ਸੰਪਰਕ।
ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।